ਮੇਰਾ ਨਾਮ ਹੈ ਜੀ ਰਿਸ਼ੂ ਨਾਥ ਜੀ, ਮੈਂ ਬਟਾਲਾ ਰੋਡ ਮੁਸਤਾਬਾਦ ਮੁਸਤਾਬਾਦ ਬੂਆ ਬਸਤੀ ਦਾ ਰਹਿਣ ਵਾਲਾ।
ਕੀ ਮਸਲਾ ਕੀ ਹੈ?
ਮਸਲਾ ਇਹ ਹੈ ਕਿ ਮੇਰਾ ਘਰ ਹੈ, ਮੇਰੀਆਂ ਛੱਤਾਂ ਡਿੱਗੀਆਂ ਵਾ ਤੇ ਮੇਰੇ ਘਰ ਤੇ ਹੀ ਇਹ ਬਾਹਰੋਂ ਨਿਹੰਗ ਸਿੰਘ ਲਿਆ ਕੇ ਕਬਜ਼ਾ ਕਰਾ ਰਹੇ ਨਜਾਇਜ਼, ਠੀਕ ਹੈ। ਇਹ ਤਾਂ ਕਬਜ਼ਾ ਮੇਰਾ ਤਾਇਆ ਕਰਵਾ ਰਿਹਾ ਵਾ, ਜਿਹਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ ਗੀ। ਉਹਦਾ ਪਿੱਛੇ ਪਾਰਟੀਸ਼ਨ ਅਲੱਗ ਹੈਗਾ ਵਾ। ਜਸਟ ਇਹ ਕਦੀ ਕਿਸੇ ਨਿਹੰਗ ਸਿੰਘ ਨੂੰ ਲੈ ਆਉਂਦੇ ਆ, ਕਦੀ ਬਾਲਮੀਕੀ ਭਾਈਚਾਰੇ ਦੇ ਬੰਦੇ ਲੈ ਕੇ ਆ ਰਹੇ ਆ, ਠੀਕ ਹੈ। ਉਹ ਅੱਗੇ ਆ ਕੇ ਮੈਨੂੰ ਜ਼ੋਰ ਪ੍ਰੈਸ਼ਰ ਪਾ ਰਿਹਾ ਕਿ ਤੂੰ ਇੰਨੇ ਪੈਸੇ ਦੇ, ਇੰਨੇ ਪੈਸੇ ਦੇ। ਮਹਾਰਾਜ, ਮੈਂ ਕਿੱਥੋਂ ਪੈਸੇ ਦੇਵਾਂ, ਉਹ ਵੀ ਆਪਣੀ ਜਗ੍ਹਾ ਦੇ?
ਤੁਹਾਡੇ ਜਿਹੜੇ ਤਾਇਆ ਜੀ, ਉਹਨਾਂ ਦਾ ਕੀ ਨਾਮ ਹੈ?
ਉਹਨਾਂ ਦਾ ਕੋਈ ਵਿੱਚ ਰੋਲਾ ਨਹੀਂ ਗਾ ਵਾ।
ਨਾ
ਉਹ ਜੋਗਿੰਦਰਪਾਲ ਸਿੰਘ, ਵਾਈਫ ਆਫ ਕੈਲਾਸ਼।
ਤਾਇਆ ਜੀ ਦਾ ਤੁਹਾਡੇ ਕਹਿਣਾ ਕਿ ਮੈਂ ਜਗ੍ਹਾ ਜਿਹੜੀ ਹੈ ਸਤਨਾਮ ਸਿੰਘ ਹੁਣਾਂ ਨੂੰ ਵੇਚਤੀ ਹੈ। ਸਤਨਾਮ ਸਿੰਘ ਦਾ ਵੀ ਇਹੀ ਕਹਿਣਾ ਕਿ ਉਹਨਾਂ ਨੇ ਜਗ੍ਹਾ ਅ, ਜੋਗਿੰਦਰਪਾਲ ਕੋਲ ਖਰੀਦੀ।
ਹਾਂ, ਬਿਲਕੁਲ ਸਹੀ ਪੁੱਛਿਆ ਜੀ। ਇਹਨਾਂ ਨੇ ਜਗ੍ਹਾ ਵੇਚੀ ਤਿੰਨ ਮਹੀਨੇ ਪਹਿਲੇ। ਸਤਨਾਮ ਸਿੰਘ ਕਿੱਥੇ ਗਏ? ਜਦੋਂ ਮੈਂ ਇਕੱਤੀ ਅਗਸਤ ਨੂੰ ਰਿਪੋਰਟ ਕੀਤੀ ਸੀਪੀ ਸਾਹਿਬ ਦੇ, ਮੈਂ ਮਜੀਠਾ ਰੋਡ ਥਾਣੇ ਕੀਤੀ, ਉਸ ਟਾਈਮ ਸਤਨਾਮ ਸਿੰਘ ਕਿੱਥੇ ਸੀ? ਇਹ ਥੋੜੀ ਕਿ ਜਿਹੜਾ ਮਰਜ਼ੀ ਮੂੰਹ ਚੁੱਕ ਕੇ ਫੇਕ ਕਾਗਜ਼ ਬਣਾ ਕੇ, ਸਿੱਕੇ ਦੀ ਮੋਹਰ ਲਵਾ ਕੇ ਕਿ ਆਪਣੀ ਇਹ ਮਤਲਬ ਕਿ ਕਿ ਮੈਂ ਜਗ੍ਹਾ ਖਰੀਦ ਲਈ। ਮੈਂ ਭਾਜੀ ਤੁਹਾਡੀ ਜਗ੍ਹਾ ਖਰੀਦ ਲਾਂਗਾ, ਫੇਰ ਤੁਸੀਂ ਦੇ ਦੋਗੇ ਮੈਨੂੰ ਆਪਣੀ?
ਹੁਣ ਅੱਜ ਕੀ ਗੱਲ ਹੋਈ ਜੀ?
ਅੱਜ ਮਹਾਰਾਜ ਨੇ ਜੈਕ ਬਾਲ ਬਾਲਮੀਕੀ ਭਾਈਚਾਰੇ ਦੇ ਬੰਦੇ ਲੈ ਕੇ ਨਜਾਇਜ਼ ਮੇਰੇ ਨਾਲ ਫਿਰ ਉਹੀ ਕੰਮ ਕਰਦੇ ਪਏ। ਕਦੀ ਨਿਹੰਗ ਸਿੰਘ ਆ ਜਾਂਦੇ ਆ। ਤੇ ਭਾਜੀ ਪੱਚੀ ਪੱਚੀ ਤੋਂ ਮੇਰਾ ਛੱਬੀ ਮਰਲੇ ਜਗ੍ਹਾ ਹੈਗੀ ਜੇ, ਗੱਜ ਹੈਗੀ, ਸੋਰੀ, ਪੱਚੀ ਚੰਗੇ ਪੱਚੀ ਗੱਜ ਹੈਗੀ। ਇਹ ਚੰਗਾ ਲਾਲ ਕਿਲ੍ਹਾ ਹੈਗਾ ਵਾ ਇਹ।
ਉਹਨਾਂ ਦਾ ਕਹਿਣਾ ਕਿ ਜਿਹੜਾ ਤੁਸੀਂ ਉਹਨਾਂ ਦਾ ਚੁਬਾਰਾ ਢਾਇਆ ਸੀ ਪਿਛਲੇ ਦਿਨੀ,
ਭਾਜੀ, ਕੋਈ ਚੁਬਾਰਾ ਨਹੀਂ ਢੱਠਿਆ ਬਾਰਿਸ਼ਾਂ ਦੇ ਦੌਰਾਨ। ਜੇ ਅਸੀਂ ਢਾਇਆ ਤੇ ਮੌਕੇ ਤੇ ਸਾਨੂੰ ਫੜਦੇ ਆ ਕੇ। ਕਿਹੜੀ ਖੁੱਡ 'ਚ ਵੜੇ ਸੀ ਇਹ?
ਉਹਦੇ ਵਿੱਚ ਕਹਿੰਦੇ ਕਿ ਮਹਾਰਾਜ ਦੇ ਸਰੂਪ ਸੀਗੇ ਉਹਨਾਂ ਨੇ।
ਕੋਈ ਸਰੂਪ ਨਹੀਂ ਭਾਜੀ, ਇਹ ਮਹਾਰਾਜ ਨੂੰ ਵਿੱਚ ਲਿਆ ਰਹੇ। ਮੈਂ ਮਹਾਰਾਜ ਦੀ ਇੱਜ਼ਤ ਕਰਦਾ, ਕੋਈ ਸਰੂਪ ਨਹੀਂ ਗਾ ਵਾ, ਠੀਕ ਹੈ। ਕਹਿ ਕਹਿਣ ਨੂੰ ਜੋ ਮਰਜ਼ੀ ਕਹਿ ਲਓ, ਜੇ ਮਹਾਰਾਜ ਦਾ ਸਰੂਪ ਵਿੱਚ ਹੋਵੇ ਨਾ ਤੇ ਬੇਅਦਬੀ ਦਾ ਪਰਚਾ ਫਿਰ ਇਹਨਾਂ ਤੇ ਕੱਟੋ। ਮ- ਗੰਦ 'ਚ ਤੁਸੀਂ ਮਹਾਰਾਜ ਦਾ ਕਰੋਗੇ ਪ੍ਰਕਾਸ਼ ਤੁਸੀਂ, ਫਿਰ ਸੋ ਇਹਨਾਂ ਤੇ ਪਰਚਾ ਕਰੋ ਫਿਰ ਬੇਅਦਬੀ ਦਾ, ਜੇ ਤੁਸੀਂ ਗੰਦ 'ਚ ਮਹਾਰਾਜ ਦਾ ਪ੍ਰਕਾਸ਼ ਕਰਦੇ ਪਏ ਹੋ ਤੇ।
ਤੀ ਮੁਸਤਾਬਾਦ ਮੈਂ ਇੱਥੋਂ ਦਾ ਰਹਿਣ ਵਾਲਾ ਜੀ।
ਕੀ ਗੱਲ ਕੀ ਹੋਈ ਜੇ ਜਗ੍ਹਾ ਦੀ ਜਿਹੜੀ ਆ?
ਗੱਲ ਜੀ, ਸਾਡੇ ਪੰਤਾਲੀ ਸਾਲ ਹੋ ਗਿਆ ਆਪਾਂ ਦੋਵੇਂ ਭਰਾ ਹੇਠਾਂ ਉੱਪਰ ਰਹਿ ਰਹੇ ਸੀ। ਹੁਣ ਤਿੰਨ ਸਾਲ ਤੋਂ ਇਹ ਬਹੁਤ ਜ਼ਿਆਦਾ ਮੇਰੇ ਮਗਰ ਪੈ ਗਏ। ਮੈਂ ਦੁਖੀ ਹੋ ਕੇ ਤੇ ਇਹ ਆਪਣੇ ਬਾਬਾ ਜੀ ਨੂੰ ਬਾਬਾ ਜੀ ਨੂੰ ਆ- ਇਹ ਕਮਰਾ ਮੈਂ ਦਿੱਤਾ।
ਉਹਦੇ ਵਿੱਚ ਇਹਨਾਂ ਬਾਬਾ ਜੀ ਦਾ ਸਮਾਨ, ਗੁਟਕਾ ਸਾਹਿਬ, ਉਹਨਾਂ ਦੇ ਸ਼ਸਤਰ ਸਾਰੇ ਹੀ, ਹੋਰ ਕਿਰਪਾਨਾਂ ਦੂਜੀਆਂ, ਉਹਨਾਂ ਦੇ ਚੋਲੇ ਚਾਲੇ ਸਭ ਕੁਝ ਇਹਨਾਂ ਦਾ ਇੱਥੇ ਹੀ ਇਹ ਪੂਜਾ ਕਰਦੇ ਸੀ। ਇਹਨਾਂ ਦਾ ਸਮਾਨ ਸਾਰਾ ਹੀ ਗਲੀ 'ਚ ਸੁੱਟ ਕੇ ਭੁਆ ਭੁਆ ਕੇ ਮੋਨਾ, ਪੂਜਾ, ਪੂਜਾ ਦੀ ਮੰਮੀ, ਉਹ ਸਾਰੇ ਉਹਦਾ ਭਰਾ, ਸਾਰਿਆਂ ਨੇ ਭੁਆ ਭੁਆ ਮਾਰ ਕੇ ਸਾਰਾ ਸਭ ਕੁਝ ਸੁੱਟ ਦਿੱਤਾ। ਤੇ ਉਸ ਤੋਂ ਬਾਅਦ ਇਹਨਾਂ ਨੇ ਅੱਗ ਲਾਤੀ। ਅੱਗ ਦਸ ਵਜੇ ਲਾਈ ਤੇ ਇੱਕ ਵਜੇ ਤੱਕ ਉਹ ਅੱਗ ਬਲਦੀ ਰਹੀ।
ਜਿਹੜੀ ਅੱਗ ਲਾਈ ਸੀ ਉਹ ਜਿਹੜਾ ਗੁਟਕਾ ਸਾਹਿਬ ਜਾਂ ਹੋਰ ਧਾਰਮਿਕ ਚੀਜ਼ਾਂ ਸੀ ਉਹਨਾਂ ਨੂੰ ਲਾਈ?
ਹਾਂਜੀ, ਗੁ- ਗੁਟਕਾ ਸਾਹਿਬ ਜੋ ਸਾਡੇ ਅਲਮਾਰੀ ਦੇ ਕਾਗਜ਼ ਪੱਤਰ ਸੀ ਸਾਰੇ ਸਾਡੇ ਘਰ ਦੇ ਔਰ ਬਾਬਾ ਜੀ ਦੇ ਗੁਟਕਾ ਸਾਹਿਬ ਜੋ ਉਹਨਾਂ ਦਾ ਗ੍ਰੰਥੀ ਸੀ, ਸਭ ਕੁਝ ਉਹ ਜ਼ਬਰਦਸਤੀ ਸੁੱਟ ਸੁੱਟ ਕੇ ਭੁਆ ਭੁਆ ਕੇ ਉਹ ਜਨਾਨੀ ਨੇ ਸਭ ਕੁਝ ਸਾੜ ਕੇ ਤੇ ਕੰਮ ਖਤਮ ਕਰ ਦਿੱਤਾ।
ਮੰਗ ਕੀ ਕਰਦੇ ਜੇ ਹੁਣ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲ ਮੰਗ ਕਰਦੇ ਜੀ ਸਾਨੂੰ ਨਿਆਂ ਮਿਲੇ। ਸਾਰਾ ਸਾਰਾ ਟੀਵੀ, ਫਰਿੱਜ, ਕੂਲਰ, ਬੈੱਡ, ਸੋਫੇ, ਮੰਜੇ, ਕੰਬਲ, ਸਭ ਕੁਝ, ਕੱਪੜੇ ਵਾਲੀ ਮਸ਼ੀਨ, ਜੂਸਰ, ਸਾਰੀਆਂ ਚੀਜ਼ਾਂ ਘਰ ਦੀਆਂ, ਜੋ ਉਸ ਘਰ ਦਾ ਸਮਾਨ ਹੁੰਦਾ, ਗਲਾਸ, ਪਰਾਤਾ, ਪਤੀਲੇ, ਸਭ ਕੁਝ ਘਰ ਦਾ ਸਮਾਨ ਜੀ, ਸਭ ਕੁਝ ਇਹਨਾਂ ਨੇ ਸਾਰਾ ਪਤਾ ਕੁਝ ਕਬਾੜੀਆਂ ਨੂੰ ਵੇਚਤਾ, ਕੁਝ ਇਹਨਾਂ ਅੱਗ ਲਾਤੀ ਆ। ਸਾਡਾ ਕੋਈ ਕਾਗਜ਼ ਪੱਤਰ ਦਾ ਕੋਈ ਸਬੂਤ ਨਹੀਂ ਰਹਿ ਗਿਆ।
ਵਾਲਮੀਕੀ, ਹਰ ਹਰ ਵਾਲਮੀਕੀ। ਇਹ ਨਾ ਇੱਥੇ ਜਗ੍ਹਾ ਦਾ ਕੋਈ ਮਰਲੇ ਡੇਢ ਮਰਲੇ ਦਾ ਝਗੜਾ ਚੱਲ ਰਿਹਾ ਸੀ ਦੋ ਭਰਾਵਾਂ ਦਾ ਆਪਸ ਵਿੱਚ ਦੀ ਪਹਿਲਾਂ ਭਰਾਵਾਂ ਭਰਾਵਾਂ ਦਾ, ਤੇ ਉਸ ਸੰਬੰਧ ਦੇ ਵਿੱਚ ਅਸੀਂ ਵੀ ਅੱਜ ਇੱਥੇ ਪਹੁੰਚੇ ਹਾਂ, ਇਕੱਤਰ ਹੋਏ ਸਾਰੇ ਜਾਣੇ, ਨਿਹੰਗ ਸਿੰਘ ਜਥੇਬੰਦੀਆਂ ਵੀ, ਵਾਲਮੀਕੀ ਸਮਾਜ ਵੀ, ਔਰ ਇੱਥੇ ਗੱਲਬਾਤ ਦੋ ਤਰ੍ਹਾਂ ਦੀ ਸੁਣੀ ਗਈ ਆ। ਬਾਬੇ ਮੇਜਰ ਸਿੰਘ ਸੋਢੀ ਨਾਲ ਗੱਲ ਹੋਈ ਹੈ, ਉਹਨਾਂ ਦੇ ਨਿਹੰਗ ਸਿੰਘ ਵੀ ਇੱਥੇ ਆਏ ਨੇ। ਤੇ ਜਿਹੜਾ ਕੋਈ ਅੱਠ ਤਰੀਕ ਦਾ ਟਾਈਮ ਇਹਨਾਂ ਨੇ ਲਿਆ ਗਿਆ, ਦੋ ਤਰ੍ਹਾਂ ਨੂੰ ਅਹ, ਕੰਮ ਵੀ ਜਿਹੜਾ ਬੰਦ ਕੀਤਾ ਵੀ ਦੋ ਅੱਠ ਤਰੀਕ ਤੱਕ ਜਿਹੜਾ ਕੰਮ ਬੰਦ ਕੀਤਾ ਜਾਵੇ ਤੇ ਉਸ ਤੋਂ ਬਾਅਦ 'ਚ ਜਿਹੜੀ ਵੀ ਆ ਕੋਈ ਕਾਰਵਾਈ ਬਾਅਦ ਚੋਂ ਕੀਤੀ ਜਾਊਗੀ, ਜੋ ਵੀ ਫੈਸਲਾ ਹੁੰਦਾ।
ਤੇ ਕੰਮ ਜਿਹੜਾ ਜਦੋਂ ਟਾਈਮ ਅੱਠ ਤਰੀਕ ਦਾ ਦਿੱਤਾ ਗਿਆ ਸੀ ਵੀ ਕੰਮ ਬੰਦ ਆ ਕਿ ਚੱਲ ਰਿਹਾ ਵਾ?
ਨਹੀਂ, ਹੁਣ ਤੇ ਉਹਨਾਂ ਨੇ ਜਿਹੜਾ ਮਸਾਲਾ ਮਸੂਲਾ ਬਣਾਇਆ, ਉਹਨਾਂ ਨੂੰ ਕਿਹਾ ਪਰਿਵਾਰ ਨੂੰ ਵੀ ਚਲੋ ਲਾ ਲਓ, ਐਵੇਂ ਕਿਉਂ ਖਰਾਬ ਕਰਨਾ, ਠੀਕ ਜੇ ਕਿ ਨਹੀਂ? ਤੇ ਜੋ ਵੀ ਅੱਠ ਤਰੀਕ ਤੋਂ ਬਾਅਦ ਚ ਫੈਸਲਾ ਹੁੰਦਾ ਆ ਉਹ ਗੱਲ ਆ ਜੀ। ਹਾਂਜੀ,
ਤੇ ਹੁਣ ਕੀ ਆਪਣਾ ਜਿਹੜਾ ਵਾ ਇਹ ਜਗ੍ਹਾ ਕਿਹਦੀ ਹੈਗੀ ਆ, ਕੀ ਮਸਲਾ ਕੀ ਅਸਲ ਚ ਲੜਾਈ ਝਗੜਾ ਕਾਹਦਾ?
ਜਗ੍ਹਾ ਇਹ ਜੀ ਦੋ ਭਰਾਵਾਂ ਦਾ ਝਗੜਾ ਸੀ। ਇੱਕ ਭਰਾ ਨੇ ਬਾਬੇ ਸਤਨਾਮ ਜੀ ਨੂੰ ਜਗ੍ਹਾ ਵੇਚ ਦਿੱਤੀ ਸੀ ਛੱਤ ਉੱਪਰਲੀ। ਇਹਦੇ ਵਿੱਚ ਜਿਹੜੇ ਕੋਈ ਗੁਟਕਾ ਸਾਹਿਬ ਦੇ ਉੱਪਰ ਰੱਖੇ ਸੀ ਔਰ ਸਰੂਪ ਵੀ ਰੱਖਿਆ ਸੀ, ਹੋਰ ਵੀ ਕੋਈ ਵਸਤਰ ਬੁਸਤਰ ਇਹਨਾਂ ਦੇ ਹੋਣਗੇ, ਕੋਈ ਸੰਤ ਸਮਾਨ ਹੋਊਗਾ, ਉਹ ਜਿਹੜਾ ਕੋਈ ਖੁਰਦ ਬੁਰਦ ਕਰ ਦਿੱਤਾ ਗਿਆ, ਉਹਦਾ ਕੋਈ ਵੀ ਪਤਾ ਸੁਰ ਨਹੀਂ ਅਜੇ ਤੱਕ ਦੱਸਿਆ ਗਿਆ ਕਿ ਕਿੱਥੇ ਆ ਕਿੱਥੇ ਨਹੀਂ। ਇਸ ਕਰਕੇ ਉਸ ਸੰਬੰਧ ਦੇ ਵਿੱਚ ਵੀ ਅਸੀਂ ਇਹਨਾਂ ਨਾਲ ਗੱਲਬਾਤ ਕਰਨ ਰਹੇ ਹਾਂ ਵੀ ਚੱਲ ਸਾਨੂੰ ਉਹ ਵੀ ਦੱਸਿਆ ਜਾਵੇ ਵੀ ਕਿੱਥੇ ਆ ਕਿੱਥੇ ਨਹੀਂ ਆ। ਆਹ ਗੱਲਬਾਤ ਚੱਲ ਰਹੀ ਸੀ। ਹੁਣ ਜਿਹੜਾ ਆ ਉਸ ਚੀਜ਼ ਦਾ ਸਾਰੇ ਦਾ ਹੀ ਨਿਰਣਾ ਕੀਤਾ ਜਾਊਗਾ, ਚਾਹੇ ਗੁਟਕੇ ਸਾਹਿਬ ਦਾ ਚਾਹੇ ਸਰੂਪ ਦਾ, ਵੀ ਕਿੱਥੇ ਆ ਜਿਹੜਾ ਇਹਨਾਂ ਦਾ ਸਮਾਨ ਕਿੱਥੇ ਆ। ਉਹ ਬਾਬਾ ਮੇਜਰ ਸਿੰਘ ਸੋਢੀ ਜੀ ਕੋਲ ਚਲੋ ਚਲੋ ਸਾਰੀਆਂ ਟੀਮਾਂ ਹੀ ਬਹਿ ਜਾਣਗੀਆਂ, ਉੱਥੇ ਜਾ ਕੇ ਜੋ ਫੈਸਲਾ ਕੀਤਾ।
ਜੇਕਰ ਬੇਅਦਬੀ ਦਾ ਮਾਮਲਾ ਸਾਹਮਣੇ ਆਉਂਦਾ?
ਜੇ ਕੋਈ ਬੇਅਦਬੀ ਦਾ ਮਾਮਲਾ ਸਾਹਮਣੇ ਆਉਂਦਾ ਤੇ ਜੋ ਵੀ ਜਿਹਨੇ ਬੇਅਦਬੀ ਕੀਤੀ ਹੋਊਗੀ ਉਹਦੇ ਤੇ ਕਾਰਵਾਈ ਕੀਤੀ ਜਾਊਗੀ, ਕਿਉਂਕਿ ਆਪਾਂ ਇਹਨਾਂ ਦੇ ਹੀ ਰਹਿਨਮਾਈ ਹੇਠ ਹੀ ਸਤਿਗੁਰਾਂ ਦੀ ਹਜ਼ੂਰੀ 'ਚ ਹੀ ਤੁਰੇ ਫਿਰਦੇ ਆ ਤੇ ਜਿਹੜਾ ਇਹਨਾਂ ਦੀ ਬੇਅਦਬੀ ਕੀਤੀ ਜਾਊਗੀ, ਉਹ ਕੋਈ ਵੀ ਬਖਸ਼ਿਆ ਨਹੀਂ ਜਾਊਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।